ਹੁਣ ਮੈਂ ਆਪਣੀ ਕੁੜੀ ਨੂੰ ਆਪੇ ਦੁੱਧ ਪਿਆ ਲੈਣਾ ਵਾ, ਤੁਸੀਂ ਕਰ ਲਓ ਜਿਹੜਾ ਕੰਮ ਰਹਿੰਦਾ ਵਾ ਤੁਹਾਡਾ ਕੋਈ।
ਠੀਕ ਆ।
ਨਾਲੇ ਮੇਰੀ ਦੀਦੀ ਗੱਲ ਸੁਣੋ, ਮੈਂ ਕੱਪੜੇ ਕੁੱਪੜੇ ਧੋ ਲਏ ਆ ਤੇ ਤੁਸੀਂ ਸ਼ਾਮ ਦਾ ਰੋਟੀ ਪਾਣੀ ਜਿਹੜਾ ਵਾ ਨਾ ਆਪੇ ਬਣਾ ਲਿਓ। ਮੇਰਾ ਸਿਰ ਬੜਾ ਦੁਖਦਾ ਪਿਆ, ਮੈਂ ਠੀਕ ਨਹੀਂ ਹੈਗੀ।
ਚੱਲ ਠੀਕ ਆ ਸਪਨਾ, ਦਵਾਈ ਲਿਆਦਾ ਨਹੀਂ ਤੇ?
ਨਹੀਂ ਨਹੀਂ, ਦਵਾਈ ਦੀ ਕੋਈ ਨਹੀਂ, ਆਪੇ ਮੈਨੂੰ ਫਰਕ ਲੱਗ ਜਾਣਾ, ਮੈਂ ਲੈ ਆਵਾਂਗੀ ਜਾ ਕੇ ਦਵਾਈ ਆਪੇ।
ਚੱਲ ਠੀਕ ਆ ਫਿਰ।
ਹਾਏ ਹਾਏ, ਸਪਨਾ ਨੂੰ ਕੀ ਹੋ ਗਿਆ ਵਾ? ਮੈਂ ਤੇ ਇਹਨੂੰ ਇਹੋ ਕਿਹਾ ਸੀ ਕਿ ਲਾ ਦੁੱਧ ਮੈਂ ਦੇ ਦਿੰਦੀ ਆ ਕੁੜੀ ਨੂੰ, ਪਰ ਅੱਜ ਇਹਨੇ ਪਤਾ ਨਹੀਂ ਕਿੱਦਾਂ ਦੀ ਗੱਲ ਕੀਤੀ ਆ ਕਿ ਮੈਂ ਆਪਣੀ ਕੁੜੀ ਨੂੰ ਆਪੇ ਦੁੱਧ ਦੇ ਦਾਂਗੀ। ਮੈਂ ਤੇ ਅਵਨੀਤ ਨੂੰ ਆਪਣੇ ਬੱਚਿਆਂ ਵਾਂਗੂ ਪਿਆਰ ਕਰਦੀ ਆ, ਤੇ ਨਾਲੇ ਮੇਰਾ ਕਿਹੜਾ ਬੱਚਾ ਹੈਗਾ ਕੋਈ, ਅਵਨੀਤ ਹੀ ਆ ਜੋ ਵੀ ਆ। ਪਰ ਅੱਜ ਇਹਨੇ ਪਤਾ ਨਹੀਂ ਕਿਉਂ ਇਦਾਂ ਦੀ ਗੱਲ ਕੀਤੀ ਆ। ਜਦੋਂ ਦੀ ਮੈਂ ਸ਼ਹਿਰੋਂ ਆਈ ਆ, ਇਹਦਾ ਸੁਭਾਅ ਹੀ ਬਦਲਿਆ ਬਦਲਿਆ ਜਿਹਾ ਲੱਗਣ ਡਿਆ ਵਾ। ਮੈਂ ਤਾਂ ਇਹਨੂੰ ਛੋਟੀ ਭੈਣ ਹੀ ਸਮਝਦੀ ਆਪਣੀ। ਚਲ ਕੋਈ ਗੱਲ ਨਹੀਂ ਮਨਾ, ਹੋ ਗਿਆ ਹੋਣਾ ਕੁਛ।
ਵੇਖ ਕਿੱਡੀ ਭੋਲੀ ਬਣਨ ਡਈ ਆ। ਨਾ ਮੈਨੂੰ ਰਣਜੀਤ ਦੀਦੀ ਦੱਸਦੀ ਤੇ ਮੈਨੂੰ ਕਿੱਥੋਂ ਪਤਾ ਲੱਗਣਾ ਸੀ। ਮੇਰੇ ਘਰ ਵਾਲੇ ਦੇ ਪੈਸਿਆਂ ਤੇ ਦੋਵੇਂ ਜੀ ਐਸ਼ ਕਰਨ ਦੇ ਆ। ਭਾਜੀ ਦੀ ਤੇ ਤਨਖਾਹ ਤੇ ਸਾਰੀ 10,000 ਰੁਪਈਆ ਆ। ਮੈਨੂੰ ਸ਼ਦੈਣ ਬਣਾਇਆ ਇਹਨਾਂ ਦੋਵਾਂ ਨੇ। ਕੋਈ ਨਹੀਂ, ਹੁਣ ਸਾਰੇ ਪੈਸੇ ਮੈਂ ਆਪਣੇ ਅਕਾਊਂਟ 'ਚ ਹੀ ਸੈਂਡ ਕਰਵਾਵਾਂ ਕਰਾਂਗੀ।
ਹਾਏ ਹਾਏ, ਇਹ ਵੇਲੇ ਕੌਣ ਆ ਗਿਆ ਵਾ? ਲੱਗਦਾ ਇਹ ਆ ਗਏ ਹੋਣੇ ਆ।
ਵੇਖਦੀ ਆ, ਹੁਣ ਤੇ ਪੂਨਮ ਆ ਗਈ ਹੋਣੀ ਆ। ਮੇਰੀ ਅੱਗ ਲਾਈ ਦਾ ਧੂੰਆਂ ਉੱਠਿਆ ਜਾਂ ਨਹੀਂ ਉੱਠਿਆ?
ਲੈ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਪੂਨਮ?
ਵਧੀਆ ਵਧੀਆ, ਤੁਸੀਂ ਸੁਣਾਓ?
ਕਿੱਥੇ ਗਈ ਹਾਂ?
ਮੈਂ ਸ਼ਹਿਰ ਗਈ ਸੀ।
ਅੱਛਾ।
ਮੈਨੂੰ ਲੱਗਾ ਸ਼ਾਇਦ ਇਹ ਆਏ ਆ।
ਨਹੀਂ।
ਆ ਜਾਓ, ਲੰਘ ਆਓ ਅੰਦਰ।
ਚੰਗਾ।
ਚਲ ਆਇਓ ਦੀਦੀ ਅੰਦਰ, ਉੱਥੇ ਬੈਠਨੇ।
ਹੋਰ ਫਿਰ ਅੱਜ ਕੀ ਕੀ ਸ਼ਾਪਿੰਗ ਕਰ ਆਈ ਸ਼ਹਿਰੋਂ?
ਬਸ ਦੀਦੀ, ਥੋੜਾ ਜਿਹਾ ਹੀ ਸਮਾਨ ਸੀਗਾ ਲਿਆਉਣ ਵਾਲਾ।
ਅੱਛਾ।
ਉਹ ਲੈਣ ਗਏ ਸੀ। ਰਸੋਈ ਦਾ ਸੌਦਾ ਪਾਣੀ ਖਤਮ ਹੋਇਆ ਸੀ।
ਅੱਛਾ।
ਤੇ ਨਾਲੇ ਥੋੜਾ ਮੇਰਾ ਮੇਕਅਪ ਦਾ ਸਮਾਨ ਖਤਮ ਹੋਇਆ ਸੀ, ਉਹ ਲੈਣ ਗਈ ਹਾਂ।
ਠੀਕ ਆ। ਕੋਈ ਪ੍ਰੋਗਰਾਮ ਆ? ਵਿਆਹ ਵੀ ਹੋਇਆ ਕੋਈ?
ਨਹੀਂ ਨਹੀਂ।
ਹਾਂ।
ਪ੍ਰੋਗਰਾਮ ਤੇ ਨਹੀਂ ਕੋਈ।
ਅੱਛਾ।
ਸਮਾਨ ਖਰੀਦਿਆ ਬੜਾ ਚਿਰ ਹੋ ਗਿਆ ਸੀ।
ਅੱਛਾ।
ਮੈਂ ਕਿਹਾ ਚੱਲ ਲੈ ਆਉਣੀ, ਸੁਰਖੀ ਬਿੰਦੀ ਥੋੜੀ ਜਿਹੀ ਖਤਮ ਹੋਈ ਸੀ।
ਅੱਛਾ। ਪੂਨਮ, ਸਪਨਾ ਨਹੀਂ ਦਿਖਣ ਡਈ ਕਿਤੇ?
ਉਹ ਦੀਦੀ ਅੰਦਰ ਆ।
ਅੰਦਰ ਫਿਰ ਰੋਟੀ ਪਾਣੀ ਕਰਨ ਡਈ ਹੋਣੀ ਆ।
ਨਹੀਂ ਦੀਦੀ।
ਹਾਂ।
ਕੁੜੀ ਨੂੰ ਲੈ ਕੇ ਬੈਠੀ ਆ।
ਅੱਛਾ, ਅੱਗੇ ਮੈਂ ਸਵੇਰੇ ਆਈ ਹਾਂ ਤੇ ਉਦੋਂ ਡਈ ਸੀ, ਬੋਕਰ ਫੇਰਨ ਡਈ ਸੀ ਤੇ ਕੁੜੀ ਰੋਣ ਡਈ ਸੀ। ਤੂੰ ਸਾਰਾ ਕੰਮ ਉਹਦੇ ਕੋਲ ਕਰਾਉਣੀ, ਤੂੰ ਨਹੀਂ ਆਪ ਕੰਮ ਕਰਦੀ ਕੋਈ?
ਦੀਦੀ, ਸਾਰਾ ਕੰਮ ਤਾਂ ਮੈਂ ਕਰਕੇ ਗਈ ਸੀ, ਬਸ ਕੱਪੜੇ ਰਹਿੰਦੇ ਸੀ ਦੋ ਕੁ ਧੋਣ ਵਾਲੇ, ਉਹ ਉਹਨੂੰ ਕਿਹਾ ਸੀ ਧੋ ਲਈ।
ਉਹ ਤਾਂ ਮੈਨੂੰ ਕਹਿੰਦੀ ਸਾਰਾ ਕੰਮ ਮੈਂ ਹੀ ਕਰਦੀ, ਨਿਆਣੇ ਨਾ ਕੁੜੀ ਲਾਗੋਂ ਫੜਦੇ ਆ ਤੇ ਮੈਂ ਇਕੱਲੀ ਥੱਕ ਜਾਂਦੀ ਕੰਮ ਕਰਕੇ। ਤੇ ਨਿਆਣੀ ਆ, ਠੰਡ ਦੇ ਵਿੱਚ ਜੇ ਬਿਮਾਰ ਹੋ ਗਈ ਤੇ ਪੈਸੇ ਹੀ ਲੱਗਣੇ ਉਹਦੇ ਤੇ। ਸਗੋਂ ਤੂੰ ਆਪ ਕਰ ਲਿਆ ਕਰ, ਉਹਨੂੰ ਕਿਹਾ ਕਰ ਤੂੰ ਕੁੜੀ ਲੈ ਕੇ ਬਹਿ ਜਾ।
ਠੀਕ ਆ ਦੀਦੀ, ਕੋਈ ਨਹੀਂ, ਵੈਸੇ ਤੇ ਮੈਂ ਜ਼ਿਆਦਾਤਰ ਕੰਮ ਆਪ ਹੀ ਕਰਦੀ ਆ। ਥੋੜਾ ਬਹੁਤਾ ਕਹਿੰਦੀ ਨਹੀਂ ਇਹਨੂੰ ਕਰਨ ਵਾਸਤੇ, ਉਹ ਵੀ ਚਲ ਕੋਈ ਨਹੀਂ, ਮੈਂ ਆਪ ਹੀ ਕਰ ਲਿਆ ਕਰੂੰਗੀ।
ਹਾਂ, ਪਤਾ ਆਪ ਕਰ ਲਿਆ ਕਰ ਫਿਰ, ਉਹ ਨਿਆਣੀ ਆ, ਠੰਡ ਲੱਗ ਜੂਗੀ ਤੇ ਫੇਰ ਐਵੇਂ ਰਾਵਾਂ ਚ ਰੁਲਣਾ ਤੁਸੀਂ ਲੈ ਕੇ ਮੁੜ ਕੇ ਨਿਆਣੀ ਨੂੰ।
ਹਾਂਜੀ ਦੀਦੀ। ਹਾਂਜੀ ਦੀਦੀ, ਇਹ ਤਾਂ ਗੱਲ ਤੁਹਾਡੀ ਠੀਕ ਆ।
ਹਾਂ।
ਚਲੋ ਮੈਂ ਲਿਆਵਾਂ ਚਾਹ ਬਣਾ ਕੇ ਤੁਹਾਡੇ ਵਾਸਤੇ?
ਨਹੀਂ, ਮੈਂ ਚਾਹ ਨਹੀਂ ਪੀਣੀ। ਮੈਂ ਵੇਖ ਕੇ ਮੈਂ ਕਿਹਾ ਚੱਲ ਵੇਖਦੀ ਭਲਾ ਪੂਨਮ ਅਜੇ ਆਈ ਕਿ ਨਹੀਂ ਆਈ। ਮੈਂ ਜਾਨੀ ਆ ਫਿਰ, ਚੰਗਾ।
ਚਲੋ ਠੀਕ ਆ ਫਿਰ।
ਓਕੇ।
ਕੰਮ ਤੇ ਮੈਂ ਸਵੇਰੇ ਸਾਰਾ ਕਰਕੇ ਗਈ ਸੀ, ਤੇ ਸਪਨਾ ਨੇ ਫਿਰ ਇਹਨਾਂ ਨੂੰ ਕਿਉਂ ਕਿਹਾ ਮੈਂ ਸਾਰਾ ਕੀਤਾ ਕੰਮ? ਸਪਨਾ, ਬੈਠੀ ਆ?
ਹਾਂ, ਕਿਉਂ?
ਏਦਾਂ ਕਰ ਹਾਂ, ਬੈਠੀ ਬੈਠੀ ਆ ਲਸਣ ਗੰਢਾ ਚੀਰਦੇ ਹਾਂ, ਮੈਂ ਰਸੋਈ 'ਚ ਬਾਕੀ ਕੰਮ ਕਰ ਲਾਂ।
ਦੀਦੀ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਵਾ ਵੀ ਮੈਂ ਕੱਪੜੇ ਧੋ ਕੇ ਹਟੀ ਆ, ਮੈਂ ਥੱਕੀ ਦੀ ਆ, ਠੀਕ ਹੈ ਨਹੀਂ ਮੈਂ, ਤੁਸੀਂ ਆਪਣਾ ਕੰਮ ਜਿਹੜਾ ਵਾ ਨਾ ਹੁਣ ਰਾਤ ਦਾ ਆਪੇ ਕਰ ਲਓ, ਰੋਟੀ ਆਪੇ ਬਣਾ ਲਓ, ਮੇਰੇ ਕੋਲ ਨਹੀਂ ਬਣਨੀ ਹੈਗੀ। ਤੁਹਾਨੂੰ ਮੈਂ ਪਹਿਲਾਂ ਵੀ ਇੰਨੀ ਗੱਲ ਕਹੀ ਵੀ ਮੈਂ ਥੱਕ ਗਈ ਆ।
ਆਏ ਹਾਏ ਸਪਨਾ, ਮੈਂ ਤਾਂ ਤੈਨੂੰ ਗੰਢੇ ਚੀਰਨ ਨੂੰ ਹੀ ਆਖਿਆ, ਤੂੰ ਤੇ ਪੈਣ ਹੀ ਬੜਾ ਡਈ ਆ। ਮੈਂ ਤਾਂ ਤੈਨੂੰ ਇਹੋ ਕਿਹਾ ਸੀ ਕਿ ਗੰਢੇ ਟਮਾਟਰ ਚੀਰ ਦੇ।
ਇਹਦੇ ਚ ਪੈਣ ਵਾਲੀ ਕਿਹੜੀ ਗੱਲ? ਤੁਸੀਂ ਵੀ ਮੇਰੇ ਤੇ ਸਾਰਾ ਕੰਮ ਛੱਡ ਕੇ ਚੱਲ ਗਏ ਤੇ ਮੈਂ ਥੱਕ ਗਈ ਆ, ਠੀਕ ਹੈ ਨਹੀਂ ਹੁਣ ਮੈਂ, ਤੁਸੀਂ ਇੰਨਾ ਕੁ ਕੰਮ ਤੇ ਕਰ ਹੀ ਸਕਦੇ ਹੋ, ਇੰਨਾ ਕੁ ਤੇ ਕਰ ਲਓ।
ਸਪਨਾ, ਕੰਮ ਤੇ ਮੈਂ ਸਾਰਾ ਕਰਕੇ ਗਈ ਸੀ, ਬਸ ਤੈਨੂੰ ਕੱਪੜੇ ਧੋਣ ਨੂੰ ਹੀ ਆਖਿਆ ਸੀ, ਤੂੰ ਤੇ ਗੁੱਸੇ ਹੀ ਹੋਈ ਜਾਣ ਡਈ ਆ। ਚੱਲ ਕੋਈ ਗੱਲ ਨਹੀਂ, ਨਹੀਂ ਚੀਰਨੇ ਤੇ ਮੈਂ ਆਪੇ ਚੀਰ ਲਾਂਗੀ।
ਕੋਈ ਨਹੀਂ, ਚੀਰ ਲਓ ਤੁਸੀਂ। ਮੈਂ ਕਿਹਾ ਵੀ ਸੀ ਇਹਨੂੰ ਵੀ ਮੈਂ ਕੋਈ ਕੰਮ ਨਹੀਂ ਹੁਣ ਕਰਨਾ, ਤੇ ਇਹ ਫੇਰ ਕੰਮ ਲੈ ਕੇ ਆ ਗਈ ਹੈ ਵੀ ਕੰਮ ਕਰਦੇ। ਮੈਂ ਅੱਗੇ ਕੰਮ ਕਰ ਕਰਕੇ ਥੱਕ ਗਈ ਦੀ ਆ। ਮੈਂ ਹੁਣ ਪਹਿਲੇ ਵਾਲੀ ਸਪਨਾ ਨਹੀਂ ਰਹੀ ਹੈਗੀ ਜਿਹੜੀ ਮੈਂ ਤੁਹਾਡੇ ਮਗਰ ਲਾ ਕੇ ਜੋ ਮਰਜ਼ੀ ਕਰਦੀ ਰਵਾਂ। ਮੈਂ ਹੁਣ ਜੋ ਮੇਰੇ ਮਨ ਚ ਆਏਗਾ ਮੈਂ ਉਹੀ ਕਰਨਾ, ਆਪਣੀ ਮਰਜ਼ੀ ਦੇ ਨਾਲ ਕੰਮ ਕਰਿਆ ਕਰਨਾ।
ਸਪਨਾ ਨੂੰ ਪਤਾ ਨਹੀਂ ਕੀ ਹੋਇਆ ਵਾ, ਅੱਗੇ ਤੇ ਕਦੇ ਇਦਾਂ ਕਰਦੀ ਨਹੀਂ ਹੁੰਦੀ। ਮੈਂ ਤੇ ਬਸ ਆ ਗੰਢੇ ਚੀਰਨ ਨੂੰ ਹੀ ਆਖਿਆ ਸੀ, ਤੇ ਉਹਨੇ ਤਾਂ ਗਾੜੀ ਠੋਕ ਕੇ ਜਵਾਬ ਦੇ ਦਿੱਤਾ ਮੈਨੂੰ। ਚਲ ਕੋਈ ਗੱਲ ਨਹੀਂ, ਮੈਨੂੰ ਲੱਗਦਾ ਕਿਸੇ ਗੱਲ ਦਾ ਗੁੱਸਾ ਆਇਆ ਉਹਨੂੰ ਮੇਰੇ ਨਾਲ। ਇਹ ਆਉਂਦੇ ਆ ਤੇ ਮੈਂ ਕਰਦੀ ਆ ਗੱਲ ਇਹਨਾਂ ਨਾਲ। ਹੁਣ ਆਪ ਹੀ ਚੀਰ ਲੈਂਦੀ ਆ।
ਬੜਾ ਚਿਰ ਹੋ ਗਿਆ ਇਦਾਂ ਚੱਲਦਿਆਂ, ਹੁਣ ਸਾਰੇ ਪੈਸੇ ਨਾ ਮੈਂ ਆਪਣੇ ਖਾਤੇ ਵਿੱਚ ਹੀ ਪਵਾਇਆ ਕਰਨੇ ਆ। ਸਭ ਤੋਂ ਪਹਿਲਾਂ ਤਾਂ ਮੈਨੂੰ ਰਣਜੀਤ ਨੂੰ ਫੋਨ ਲਾਉਣੀ ਆ, ਇਹਨੂੰ ਕਹਿੰਨੀ ਆ ਵੀ ਜਿਹੜੇ ਪੈਸੇ ਆਉਂਦੇ ਨਾ ਸਾਰੀ ਤਨਖਾਹ ਮੇਰੇ ਅਕਾਊਂਟ 'ਚ ਪਾਇਆ ਕਰ ਤੂੰ। ਹੈਲੋ, ਕੀ ਕਰਨ ਦੇ ਜੇ? ਹੋਰ ਖਾ ਲਿਆ ਰੋਟੀ ਪਾਣੀ? ਠੀਕ ਆ। ਲੰਚ ਹੋ ਗਿਆ?
ਠੀਕ। ਅੱਛਾ, ਤੇ ਮੇਰੀ ਗੱਲ ਸੁਣੋ, ਐਤਕੀ ਸੈਲਰੀ ਹੈ ਨਾ ਜਿਹੜੀ ਤੁਹਾਡੀ, ਮੈਂ ਅਕਾਊਂਟ ਖੁਲਾਉਣ ਲੱਗੀ ਹਾਂ, ਤੁਸੀਂ ਮੇਰੇ ਅਕਾਊਂਟ 'ਚ ਪਾਉਣੀ ਹੈ। ਹਾਂ, ਮੈਨੂੰ ਨਾ ਤੁਹਾਡੀ ਭਾਬੀ ਕੋਲੋਂ ਮੰਗਣੇ ਪੈਂਦੇ, ਕੋਈ ਵੀ ਮੈਂ ਉਹ ਚੀਜ਼ ਲੈਣੀ ਹੋਵੇ, ਕੁਝ ਵੀ ਲੈਣਾ ਹੋਵੇ, ਤੇ ਮੈਨੂੰ ਉਹਨਾਂ ਕੋਲੋਂ ਹਰ ਗੱਲ ਤੇ ਨਿੱਕੇ ਨਿੱਕੇ ਪੈਸੇ ਕਿਸੇ ਵੀ ਕੰਮ ਤੇ, ਛੋਟੇ ਮੋਟੇ ਕੰਮ ਤੇ ਮੰਗਣੇ ਪੈਂਦੇ, ਤੇ ਮੈਨੂੰ ਚੰਗਾ ਨਹੀਂ ਲੱਗਦਾ। ਤੇ ਤੁਸੀਂ ਜਿਹੜੇ ਸੈਲਰੀ ਹੈ ਨਾ ਮੇਰੇ ਅਕਾਊਂਟ ਦੇ ਵਿੱਚ ਪਾਉਣੀ ਹੈ ਐਤਕੀ, ਬਸ ਹੁਣ ਮੈਂ ਹੀ ਆਪਣੇ ਅਕਾਊਂਟ 'ਚ ਹੀ ਪਵਾਇਆ ਕਰਨੀ ਹੈ। ਉਹ ਮੈਨੂੰ ਨਹੀਂ ਪਤਾ। ਹਾਂਜੀ, ਤੁਸੀਂ ਮੇਰੇ ਅਕਾਊਂਟ ਵਿੱਚ ਹੀ ਪਾਇਆ ਕਰਨੀ ਹੈ। ਚਲੋ ਠੀਕ ਆ, ਫਿਰ ਮੈਂ ਲਾਉਣੀ ਬਾਅਦ 'ਚ ਫੋਨ ਲਾਵਾਂਗੀ। ਠੀਕ, ਓਕੇ।
ਕੀ ਕਰਨ ਡਈ ਆ Poonam?
ਆ ਵੇਖ ਲਓ, ਤੁਹਾਡੇ ਸਾਹਮਣੇ ਹੀ ਆ, ਗੰਢੇ ਡਈ ਆ ਚੀਰਨ।
ਅੱਛਾ।
ਇੰਨਾ ਟਾਈਮ ਕਿੱਥੇ ਲਾ ਆਏ ਆ?
ਟਾਈਮ ਫਿਰ ਤੈਨੂੰ ਪਤਾ ਹੀ ਆ, ਯਾਰ ਦੋਸਤ ਨਾਲ ਗਿਆ ਸੀਗਾ, ਟਾਈਮ ਤੇ ਫਿਰ ਲੱਗ ਹੀ ਜਾਂਦਾ ਵਾ।
ਮੈਂ ਤੁਹਾਨੂੰ ਕਿਹਾ ਸੀ ਟਾਈਮ ਨਾਲ ਵਾਪਸ ਆ ਜਿਓ ਘਰ, ਸ਼ਾਮਾਂ ਹੀ ਪਾਤੀਆਂ ਵਾ।
ਚੱਲ ਮੈਂ ਕਿਹੜਾ ਰੋਜ਼ ਜਾਣਾ ਹੁੰਦਾ ਵਾ, ਮਹੀਂ ਮਹੀਂ ਤੇ ਅੱਜ ਛੁੱਟੀ ਕੀਤੀ ਸੀਗੀ, ਛੁੱਟੀ ਕੋਈ ਮਿਲਦੀ ਨਹੀਂ ਹੈ ਮੈਨੂੰ, ਤਦ ਕਰਕੇ ਫਿਰ ਹੁਣ ਮੈਂ ਕਿਹਾ ਚੱਲ ਘੁੰਮ ਫਿਰ ਹੀ ਆਉਂਦੇ ਆ ਘੜੀ।
ਅੱਛਾ, ਚਲ ਕੋਈ ਨਹੀਂ, ਘੁੰਮ ਫੇਰ ਆਏ ਤੇ ਚੰਗਾ ਕੀਤਾ।
ਇੰਜ ਕਰ ਫਿਰ, ਚਾਹ ਨੂੰ ਦਿਲ ਕਰਨ ਡਿਆ ਮੇਰਾ ਤੇ ਚਾਹ ਬਣਾ ਘੁੱਟ।
ਜਦੋਂ ਗਏ ਸੀ ਉਦੋਂ ਚਾਹ ਪੀ ਕੇ ਹੀ ਗਏ, ਆਉਂਦਿਆਂ ਫੇਰ ਚਾਹ ਮੰਗਣ ਡਏ ਆ।
ਲੈ ਦੱਸ, ਉਦੋਂ ਦੀ ਚਾਹ ਬੈਠੀ ਅਜੇ, ਦੁਪਹਿਰਾਂ ਦਾ ਗਿਆ ਵਾਂ, ਸ਼ਾਮਾਂ ਦੇ 5 ਵੱਜਣ ਡੇ ਆ ਹੁਣ, ਤੇ ਚਾਹ ਨੂੰ ਤੇ ਦਿਲ ਕਰਨਾ ਹੀ ਆ।
ਤੁਸੀਂ ਤੇ ਬਸ ਨਾ ਘਰੇ ਕੀ ਰਹਿਣਾ ਹੁੰਦਾ, ਚਾਹ ਦਾ ਹੀ ਨਹੀਂ ਤੁਹਾਡੇ ਤੋਂ ਖਹਿੜਾ ਛੁੱਟਦਾ, ਚਾਹ ਹੀ ਪੀਣੀ ਹੁੰਦੀ ਸਾਰਾ ਦਿਨ ਫਿਰ ਉਦੋਂ। ਕੋਈ ਨਹੀਂ, ਬਣਾ ਦਿੰਨੀ ਆ।
ਚੱਲ ਕੋਈ ਨਹੀਂ, ਤੂੰ ਕਰ ਲੈ ਕੰਮ ਤੇ ਮੈਂ ਕੋਈ ਨਹੀਂ ਸਪਨਾ ਨੂੰ ਕਹਿ ਦਿੰਦਾ ਵਾ, ਉਹ ਆਪੇ ਬਣਾ ਦਿੰਦੀ, ਕੋਈ ਗੱਲ ਨਹੀਂ।
ਨਹੀਂ ਨਹੀਂ, ਸਪਨਾ ਨੂੰ ਨਾ ਕਿਹੋ, ਮੈਂ ਆਪੇ ਬਣਾ ਦੂੰਗੀ ਗੰਢੇ ਚੀਰ ਕੇ ਤੁਹਾਨੂੰ।
ਕਿਉਂ, ਉਹਨੂੰ ਕਿਉਂ ਨਹੀਂ ਕਹਿਣਾ, ਉਹ ਬਣਾ ਹੀ ਦਿੰਦੀ ਆ।
ਮੈਂ ਜਦ ਤੁਹਾਨੂੰ ਕਹਿਣ ਡਈ ਆ ਕਿ ਮੈਂ ਬਣਾ ਦੂੰਗੀ, ਫਿਰ ਕਾਹਦੀ ਗੱਲ ਆ?
ਉਹ ਮੈਂ ਤੇ ਤਦ ਕਹਿਣ ਡਿਆ ਸੀ ਵੀ ਤੂੰ ਕੰਮ ਕਰਨ ਡਈ ਆ, ਚੱਲ ਕਰ ਲਾ, ਤੇ ਮੈਂ ਕਹਿ ਦਿੰਦਾ ਉਹਨੂੰ, ਸਪਨਾ ਨੂੰ ਕਹਿ ਦਿੰਦਾ ਵਾ, ਤੇ ਕੋਈ ਨਹੀਂ ਉਹਨੇ ਬਣਾ ਹੀ ਦੇਣੀ ਆ ਚਾਹ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਆ ਜਦੋਂ ਤੁਹਾਨੂੰ ਮੈਂ ਇੱਕ ਵਾਰੀ ਕਹਿ ਤਾ ਵਾ ਕਿ ਮੈਂ ਆਪੇ ਬਣਾ ਦਿੰਨੀ, ਫਿਰ ਕਾਹਦੀ ਗੱਲ ਆ? ਉਹ ਤੇ ਅੱਗੇ ਮੇਰੇ ਨਾਲ ਔਖੜੀ ਫਿਰਨ ਡਈ ਆ। ਮੈਂ ਉਹਨੂੰ ਗੰਢੇ ਚੀਰਨ ਨੂੰ ਆਖਿਆ ਤੇ ਗਾੜੀਆਂ ਤੋੜ ਕੇ ਜਵਾਬ ਦਿੱਤਾ ਉਹਨੇ ਮੈਨੂੰ। ਅੱਗੇ ਨਹੀਂ ਕਦੇ ਏਦਾਂ ਕਰਦੀ, ਅੱਜ ਹੀ ਪਤਾ ਨਹੀਂ ਕਿਉਂ ਉਹਨੇ ਏਦਾਂ ਕਰਨ ਡਈ ਆ। ਮੈਂ ਤਾਂ ਬਸ ਇਹੋ ਕਿਹਾ ਸੀ ਮਾੜਾ ਜਿਹਾ, ਲੈ ਵਿਹਲੀ ਬੈਠੀ ਆ, ਗੰਢੇ ਚੀਰ ਦੇ। ਅੱਗੋਂ ਮੈਨੂੰ ਕਹਿੰਦੀ ਆ, ਮੈਂ ਤੇ ਕੱਪੜੇ ਧੋਤੇ ਆ, ਮੈਂ ਇੰਨਾ ਕੰਮ ਕੀਤਾ ਵਾ, ਮੈਂ ਨਹੀਂ ਕੰਮ ਕਰਨਾ ਕੋਈ ਵੀ। ਹਜੇ ਤੱਕ ਕਿ ਮੈਂ ਸਵੇਰੇ ਸਾਰਾ ਕੰਮ ਕਰਕੇ ਗਈ ਸੀ, ਸਿਰਫ ਕੱਪੜੇ ਧੋਣ ਵਾਲੇ ਸੀ, ਉਹ ਉਹਨੂੰ ਕਿਹਾ ਸੀ ਧੋ ਦੇਵੀਂ, ਇੰਨੇ 'ਚ ਹੀ ਉਹ ਥੱਕ ਗਈ ਆ। ਮੈਂ ਸਾਰਾ ਦਿਨ ਕੰਮ ਕਰਦੀ ਆ, ਮੈਂ ਤਾਂ ਕਦੇ ਨਹੀਂ ਕਿਹਾ ਮੈਂ ਥੱਕ ਗਈ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਥਕਾਵਟ ਆ ਤਾਂ ਕਰਕੇ ਗੁੱਸਾ ਕਰਨ ਡਈ ਆ।
ਮੈਂ ਤਾਂ ਵੀ ਨੀ ਕੁਛ ਕਿਹਾ, ਚੱਲ ਬੈਠੀ ਆ ਅੰਦਰ, ਬੈਠੀ ਬੈਠੀ ਨੇ ਗੰਢੇ ਚੀਰਨੇ, ਫਿਰ ਕੀ ਹੋਇਆ ਸੀ? ਇੱਕ ਹੀ ਕੰਮ ਗਿਆ ਸੀ। ਗਾੜੀਆਂ ਉਹ ਤੇ ਕਿਤੇ ਗੁੱਸੇ 'ਚ ਇੰਨਾ ਬੋਲੀ ਨਾ ਮੈਨੂੰ, ਕੋਈ ਹਿਸਾਬ ਹੀ ਨਹੀਂ। ਮੈਂ ਫਿਰ ਚੁੱਪ ਕਰਕੇ ਆ ਗਈ। ਮੈਂ ਕੀ ਕਹਿਣਾ ਇਹਨੂੰ, ਤਾਂ ਕਹਿਣ ਡਈ ਆ ਕਿ ਮੈਂ ਆਪੇ ਤੁਹਾਨੂੰ ਚਾਹ ਬਣਾ ਦੇਣੀ ਆ ਗੰਢੇ ਚੀਰ ਕੇ।
ਕਿਉਂ ਇਦਾਂ ਕਿਉਂ ਕਰਨ ਡਈ ਹੋ? ਲੜਾਈ ਹੋਈ ਹੈ ਕੋਈ ਤੁਹਾਡੀ?
ਮੈਂ ਤਾਂ ਤੁਹਾਨੂੰ ਦੱਸਿਆ ਕਿ ਵੀ ਲੜਾਈ ਤਾਂ ਕੋਈ ਵੀ ਨਹੀਂ ਹੋਈ, ਉਹ ਹੀ ਆ ਜਦੋਂ ਸਵੇਰੇ ਆਪਾਂ ਚੰਗੇ ਭਲੇ ਗਏ ਆ ਉਦੋਂ ਠੀਕ ਠਾਕ ਹੀ, ਜਦੋਂ ਆਈ ਆ ਤੇ ਐਡਾ ਬੁੱਥਾ ਕੀਤਾ ਸੀ ਉਹਨੇ, ਪਤਾ ਨਹੀਂ ਕਿਹੜੀ ਗੱਲ ਦਾ ਗੁੱਸਾ ਲਈ ਬੈਠੀ ਮਨ 'ਚ।
ਚੱਲ ਕੋਈ ਨਹੀਂ, ਮੈਂ ਪੁੱਛਦਾ ਵਾਂ।
ਵੇਖ ਕਿੱਦਾਂ ਪੱਟੀਆਂ ਪੜਾਉਂਦੀ ਏ ਮੇਰੇ ਵਰ ਖਿਲਾਫ ਭਾਜੀ ਨੂੰ। ਮੈਂ ਭਲਾ ਇਹਨੂੰ ਕਿਹੜਾ ਬੰਬ ਦਾ ਗੋਲਾ ਮਾਰਤਾ ਵਾ? ਮੈਂ ਇਹਨੂੰ ਕੀ ਕਹਿਤਾ? ਮੈਂ ਇਹੋ ਕਿਹਾ ਵਾ ਵੀ ਤੂੰ ਤੜਕਾ ਲਾ ਲਾ, ਮੈਂ ਥੱਕ ਗਈ ਆ, ਮੇਰੇ ਕੋਲ ਨਹੀਂ ਕੰਮ ਹੋਣ ਦਿਆ ਦਾ। ਚੰਗਾ ਵਾ, ਔਰ ਰਣਜੀਤ ਦੀਦੀ ਮੈਨੂੰ ਦੱਸ ਗਈ ਸੀ ਨਾ ਤੇ ਮੈਨੂੰ ਪਤਾ ਲੱਗ ਗਿਆ ਵਾ ਇਹਨਾਂ ਦਾ, ਇਹਨਾਂ ਦੇ ਚਿਹਰੇ ਮੇਰੇ ਸਾਹਮਣੇ ਆ ਗਏ ਆ। ਮੈਂ ਹੁਣ ਜਿਹੜਾ ਅੱਗੇ ਮਾੜਾ ਮੋਟਾ ਕਰਦੀ ਹਾਂ ਨਾ, ਹੁਣ ਮੈਂ ਉਹ ਵੀ ਨਹੀਂ ਕਰਿਆ ਕਰਨਾ। ਕਰੇ ਨਾਲੇ ਕੱਲੀ, ਨਾਲੇ ਇਹਨੂੰ ਪਤਾ ਲੱਗੇ ਮੇਰਾ ਘਰ ਵਾਲਾ ਇੰਨੀ ਤਨਖਾਹ ਲੈਂਦਾ ਵਾ, ਮੈਨੂੰ ਕੀ ਲੋੜ ਵਾ ਕੰਮ ਕਰਨ ਦੀ, ਮੈਂ ਬਹਿ ਕੇ ਵੀ ਖਾ ਸਕਦੀ ਆ। ਇਹ ਤਾਂ ਜਾਣ ਕੇ ਬਣੀ ਫਿਰਦੀ ਆਪਣੇ ਆਪ 'ਚ। ਕੋਈ ਨਹੀਂ, ਇਹਨਾਂ ਦੀ ਅਸਲੀਅਤ ਮੇਰੇ ਸਾਹਮਣੇ ਆ ਗਈ ਹੈ। ਸਹੀ ਦੱਸ ਕੇ ਗਈ ਉਹ, ਮੈਨੂੰ ਪਤਾ ਲੱਗ ਗਿਆ ਵਾ, ਇਹਨਾਂ ਦੇ ਚਿਹਰੇ ਮੇਰੇ ਸਾਹਮਣੇ ਹੁਣ ਆ ਗਏ ਆ। ਹੁਣ ਜਿੱਦਾਂ ਇਹ ਮੇਰੇ ਨਾਲ ਚੱਲਣਗੇ ਉਦਾਂ ਹੀ ਮੈਂ ਇਹਨਾਂ ਦੇ ਨਾਲ ਚੱਲਣਾ ਵਾ। ਮੈਂ ਕਹਿੰਦੀ ਹਾਂ ਨਹੀਂ, ਉਹ ਜਾਣ ਕੇ ਕਰਦੀ ਆ, ਸਾਡੇ 'ਚ ਅੱਗ ਲਾਉਂਦੀ ਆ, ਪਰ ਨਹੀਂ, ਇਹ ਉਹ ਦੀਦੀ ਸਹੀ ਗੱਲਾਂ ਦੱਸਦੀ ਸੀ ਕਿ ਕੋਈ ਜਠਾਣੀ ਜਠੂਣੀ ਨਹੀਂ ਬਣਦੀ, ਆਪਣੇ ਆਪਣੇ ਹੀ ਹੁੰਦੇ ਆ।
ਨਹੀਂ ਨਹੀਂ, ਤੁਸੀਂ ਨਾ ਪੁੱਛਿਓ, ਮੈਂ ਆਪੇ ਕਰ ਲੂ ਉਹਦੇ ਨਾਲ ਗੱਲ। ਹੋਊ ਕਿਸੇ ਗੱਲ ਦਾ ਗੁੱਸਾ ਉਹਨੂੰ, ਥੋੜੀ ਸ਼ਾਂਤ ਹੋਊਗੀ ਤੇ ਕਰ ਲੂੰਗੀ ਮੈਂ।
ਚੱਲ ਕੋਈ ਨਹੀਂ, ਸਮਝਾ ਲਈ ਉਹਨੂੰ, ਛੋਟੀ ਭੈਣ ਵਾ ਤੇਰੀ ਤੇ ਰਲ ਮਿਲ ਕੇ ਰਿਹਾ ਕਰੋ। ਤੇ ਅੱਜ ਤੇ ਮੈਂ ਤਦ ਕਹਿਣ ਡਿਆ ਵੀ ਮੈਂ ਅੱਜ ਇੱਥੇ ਆ ਤੇ ਚੱਲ ਤੁਹਾਡੀ ਜੇ ਕੋਈ ਗੱਲਬਾਤ ਹੋਈ ਤੇ ਮੈਂ ਤੁਹਾਡੀ ਸੁਲਾਹ ਕਰਾ ਦਿੰਦਾ ਵਾਂ। ਇਹ ਨਾ ਹੋਵੇ ਕਿ ਮੁੜ ਕੇ ਮੇਰੇ ਤੋਂ ਮਗਰੋਂ ਤੁਸੀਂ ਵਾਲੋ ਵਾਲੀ ਹੁੰਦੀ ਫਿਰੋ।
ਨਹੀਂ ਨਹੀਂ, ਅਸੀਂ ਵਾਲੋ ਵਾਲੀ ਗੱਲ ਨਹੀਂ ਹੋਣਾ ਵਾ, ਸਾਡੀ ਕਿਹੜੀ ਏਡੀ ਲੜਾਈ ਹੋਈ ਆ। ਉਹਨੇ ਪਤਾ ਨਹੀਂ ਕਿਹੜੀ ਗੱਲ ਦਾ ਗੁੱਸਾ ਕੀਤਾ, ਮੈਂ ਤਾਂ ਕਿਸੇ ਗੱਲ ਦਾ ਗੁੱਸਾ ਨਹੀਂ ਆ ਉਹਦੇ ਨਾਲ ਕੋਈ ਵੀ, ਮੈਨੂੰ ਨਾਰਾਜ਼ਗੀ ਨਹੀਂ ਆ, ਉਹੀ ਨਾਰਾਜ਼ ਹੋਈ ਫਿਰਨ ਡਈ ਆ। ਕੋਈ ਨਹੀਂ, ਉਹ ਵੀ ਮੈਂ ਟਾਈਮ ਪਾ ਕੇ ਉਹਨੂੰ ਪੁੱਛ ਲੂੰਗੀ ਕੀ ਗੱਲ ਹੋਈ ਆ, ਕਾਹਤੋਂ ਗੁੱਸੇ ਆ ਮੇਰੇ ਨਾਲ। ਜਾਓ ਹੁਣ ਤੁਸੀਂ ਅੰਦਰ ਬੈਠੋ ਤੇ ਮੈਂ ਗੰਢੇ ਚੀਰ ਕੇ ਨਾ ਫਿਰ ਬਣਾ ਦਿੰਦੀ ਤੁਹਾਨੂੰ ਚਾਹ, ਜਾਓ ਤੁਸੀਂ।
ਚੱਲ ਕਰ ਲਾ ਫੇਰ ਜਲਦੀ ਕੰਮ, ਤੇ ਕੋਈ ਨਹੀਂ 10 ਮਿੰਟਾਂ ਤੱਕ ਬਣਾ ਦੇ, ਕੋਈ ਗੱਲ ਨਹੀਂ।
ਸਪਨਾ, ਆ ਜਾ, ਰੋਟੀ ਖਾ ਲਾ, ਰੋਟੀ ਬਣ ਗਈ ਆ।
ਕੋਈ ਨਹੀਂ, ਮੈਂ ਖਾ ਲਾਂਗੀ ਆਪੇ, ਜਦੋਂ ਸਾਨੂੰ ਭੁੱਖ ਹੋਗੀ ਮੈਂ ਆਪੇ ਖਾ ਲੈਣੀ ਆ।
ਪਾ ਕੇ ਲਿਆਦਾ ਇਹਦੇ?
ਨਹੀਂ ਨਹੀਂ, ਕੋਈ ਲੋੜ ਨਹੀਂ ਆ, ਮੇਰੇ ਵੀ ਹੱਥ ਹੈਗੇ, ਮੈਨੂੰ ਜਦੋਂ ਭੁੱਖ ਲੱਗੀ ਮੈਂ ਆਪੇ ਖਾ ਲੈਣੀ ਆ ਪਾ ਕੇ।
ਚੱਲ ਫਿਰ ਮੈਂ ਅਵਨੀਤ ਨੂੰ ਖਵਾਲ ਦਿੰਨੀ ਆ ਰੋਟੀ। ਆ ਜਾ ਪੁੱਤ।
ਨਹੀਂ ਨਹੀਂ, ਉਹਨੇ ਨਹੀਂ ਜਾਣਾ ਬਾਹਰ, ਹਨੇਰਾ ਹੋ ਗਿਆ ਵਾ, ਹੁਣ ਆਪਾਂ ਸੌਣ ਲੱਗੇ ਆ।